A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਕਿ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜੇਠ ਹਾੜ ਦਾ ਮਹੀਨਾ ਚੱਲ ਰਿਹਾ ਹੈ, ਗਰਮੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸੋ ਗਰਮੀ ਤੋਂ ਰਾਹਤ ਲੈਣ ਦੇ ਲਈ ਵੱਖ-ਵੱਖ ਥਾਵਾਂ ਤੇ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਸੋ ਕੁਰਾਲੀ ਸ਼ਹਿਰ ਦੇ ਵਿੱਚ ਵੀ ਅੱਜ ਕਾਫੀ ਥਾਵਾਂ ਤੇ ਛਬੀਲਾਂ ਲੱਗੀਆਂ ਹੋਈਆਂ ਨੇ ਤੇ ਆਪਾਂ ਤੁਹਾਨੂੰ ਵੱਖ-ਵੱਖ ਥਾਵਾਂ ਦੀਆਂ ਜੋ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ, ਛਬੀਲਾਂ ਵਾਲਿਆਂ ਦੇ ਨਾਲ ਗੱਲਬਾਤ ਕਰਦੇ ਆ ਅਤੇ ਜਾਣਕਾਰੀ ਤੁਹਾਨੂੰ ਦਿੰਦੇ ਆ ਤੇ ਇੱਥੇ ਵੀ ਆਪਾਂ ਜੋ ਛਬੀਲ ਲੱਗੀ ਹੋਈ ਹੈ ਗੱਲਬਾਤ ਕਰਦੇ ਆ। ਗਰਮੀ ਬਹੁਤ ਪੈ ਰਹੀ ਹੈ, ਸੋ ਅੱਜ ਤੁਸੀਂ ਛਬੀਲ ਲਗਾਈ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਬਾਬੇ ਦੀ ਮਿਹਰ ਹੈ, ਆਪਾਂ ਲਾਤੀ ਛਬੀਲ ਅੱਜ ਥੋੜ੍ਹੀ ਜਿਹੀ ਲੋਕਾਂ ਦੀ ਪਿਆਸ ਬੁਝਾ ਸਕੀਏ, ਜਿਹੜੀ ਲੋਕੀ ਗਰਮੀਆਂ 'ਚ ਥੋੜ੍ਹੇ ਆਉਂਦੇ ਆ ਬਾਜ਼ਾਰ 'ਚ, ਪਾਣੀ ਪੂਣੀ ਨਹੀਂ ਮਿਲਦਾ ਪੀਣ ਨੂੰ, ਚਲੋ ਮਿੱਠਾ ਪਾਣੀ ਮਿਲ ਜੇ, ਠੰਡਾ ਪਾਣੀ ਮਿਲ ਜੇ, ਥੋੜ੍ਹੀ ਤ੍ਰਿਪਤੀ ਹੋ ਜਾਂਦੀ ਹੈ।
ਜੀ।
ਬਾਕੀ ਤਾਂ ਆਪਾਂ ਕੀ ਕਰ ਸਕਦੇ ਹਾਂ, ਕਰਨ ਵਾਲਾ ਤਾਂ ਰੱਬ ਹੀ ਹੈ ਜੋ ਕਰਨ ਵਾਲਾ।
ਜੀ।
ਹਾਂ ਹਾਂ, ਇਹਦਾ ਇਕਾਸ਼ੀ ਦਾ ਮੌਕਾ ਨਾ ਜੀ, ਆਪਣੀ ਕੀ ਸੇਵਾ ਹੈ, ਸੇਵਾ ਤਾਂ ਬਾਬਿਆਂ ਦੀ ਹੈ।
ਨਹੀਂ, ਇਹ ਤੁਹਾਡੀ ਵੀ ਬਹੁਤ ਵੱਡੀ ਸੇਵਾ। ਹਾਂਜੀ
ਇਕਾਸ਼ੀ ਦਾ ਦਿਹਾੜਾ ਹੈ ਤੇ ਲਾ ਰਹੇ ਛਬੀਲ, ਬਾਕੀ ਬਾਬੇ ਦੀ ਮਿਹਰ ਹੈ।
ਹਾਂਜੀ, ਓਕੇ ਜੀ।
ਹੂੰ।
ਸੋ ਹਾਂਜੀ ਸੰਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਇਹ ਨਿਰਜਲਾ ਇਕਾਦਸ਼ੀ ਦੇ ਸ਼ੁਭ ਮੌਕੇ ਤੇ ਲਗਾਈ ਗਈ ਹੈ ਛਬੀਲ ਤੇ ਆਏ ਪਾਵਨ ਦਿਹਾੜਾ ਹੈ ਜਿਹੜਾ ਜੀ ਅੱਜ ਦਾ, ਇਸ ਦਿਹਾੜੇ ਤੇ ਸ਼ੁਭ ਮੌਕੇ ਤੇ ਬਾਬਾ ਜੀ ਦੀ ਕਿਰਪਾ ਨਾਲ ਲੱਗੀ ਹੈ ਜੀ।
ਜੀ।
ਬਹੁਤ ਖੁਸ਼ੀ ਹੈ ਜੀ ਵੀ ਉਹਨਾਂ ਨੇ ਲਗਵਾਈ ਹੈ ਜੀ।
ਜੀ
ਬਸ ਉਹਨਾਂ ਦੇ ਆਸ਼ੀਰਵਾਦ ਨਾਲ ਹੋ ਰਿਹਾ, ਬਾਕੀ ਸਭ ਦੇ ਸਹਿਯੋਗ ਨਾਲ ਹੋ ਰਿਹਾ ਵੀਰ ਜੀ।
ਜੀ। ਵਾਰਡ ਨੰਬਰ ਪੰਜ ਕੁਰਾਲੀ ਦੇ ਵਿੱਚ ਜੋ ਛੋਟੇ ਛੋਟੇ ਬੱਚੇ ਨੇ, ਇੱਥੇ ਸ਼ਿਵ ਮੰਦਿਰ ਹੈ, ਇੱਥੇ ਇਹਨਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਗਰਮੀ ਬਹੁਤ ਪੈ ਰਹੀ ਹੈ, ਜੇਠ ਦਾ ਮਹੀਨਾ ਚੱਲ ਰਿਹਾ ਹੈ। ਸੋ ਇਹਨਾਂ ਬੱਚਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬੇਟਾ?
ਵਿਨਾਇਕ।
ਅੱਜ ਤੁਸੀਂ ਇਹ ਛਬੀਲ ਲਗਾਈ ਹੈ, ਅਹ ਇਹਦੇ ਨਾਲ ਕੀ ਹੁੰਦਾ ਹੈ?
ਹਾਂਜੀ ਜੀ। ਜਿਹੜੇ ਆਉਂਦੇ ਜਾਂਦੇ ਲੋਕ ਹੈ, ਉਹਨਾਂ ਨੂੰ ਠੰਡਾ ਪਾਣੀ ਮਿਲਦਾ ਔਰ ਗਰਮੀ ਦੇ ਨਾਲ ਰਾਹਤ ਮਿਲਦੀ ਹੈ।
ਅੱਛਾ, ਸੋ ਇਹਦੇ ਵਿੱਚ ਤੁਸੀਂ ਬੱਚਿਆਂ ਨੇ ਰਲ ਕੇ ਸਹਿਯੋਗ ਕੀਤਾ, ਕੀ ਹੈ?
ਹਾਂ, ਸਾਰਾ ਸਹਿਯੋਗ ਮੰਦਿਰ ਵੱਲੋਂ ਆਇਆ।
ਅੱਛਾ, ਜੋ ਪੈਸੇ ਦਾ ਸਹਿਯੋਗ ਹੈ ਉਹ ਮੰਦਿਰ ਦਾ?
ਹਾਂਜੀ ਜੀ।
ਹਮ, ਸੇਵਾ ਸੇਵਾ ਤੁਸੀਂ ਕਰ ਰਹੇ ਆ?
ਹਾਂਜੀ, ਸੇਵਾ ਅਸੀਂ ਕਰ ਰਹੇ ਹਾਂ।
ਅੱਛਾ, ਕਦੋਂ ਦੇ ਲੱਗੇ ਹੋਏ ਆ?
ਅਸੀਂ ਦਸ ਕੁ ਵਜੇ ਦੇ ਲੱਗੇ ਹੋਏ ਹਾਂ।
ਅੱਛਾ, ਫਿਰ ਚੱਲੂਗਾ ਸ਼ਾਮ ਤੱਕ?
ਹਾਂਜੀ ਜੀ।
ਹਾਂ, ਸੋ ਆ ਰਹੇ ਸਾਰੇ ਪੀ ਰਹੇ ਨੇ?
ਹਾਂਜੀ ਜੀ, ਕੱਲ੍ਹ ਕੁਲਫੀਆਂ ਦਾ ਲੰਗਰ ਹੈ।
ਕੱਲ ਨੂੰ ਕੁਲਫੀਆਂ ਦਾ ਲੰਗਰ ਵੀ ਲਾਉਣਾ?
ਹਾਂਜੀ ਜੀ।
ਕਿੱਥੇ ਲਾਉਂਗੇ?
ਇੱਥੇ ਹੀ।
ਇੱਥੇ ਹੀ? ਇਹ ਕਿੰਨਾ ਵਾਰਡ ਪੈਂਦਾ ਹੈ?
ਹਾਂਜੀ ਜੀ। ਵਾਰਡ ਨੰਬਰ ਪੰਜ।
ਵਾਰਡ ਨੰਬਰ ਪੰਜ। ਮੰਦਰ ਕਿਹੜਾ ਇਹ?
ਸ਼ਿਵ ਸ਼ਿਵ ਮੰਦਿਰ।
ਸ਼ਿਵ ਮੰਦਰ।
ਹਾਂ।
ਕੀ ਨਾਮ ਹੈ ਬੇਟਾ?
ਵੈਸ਼ਨਵੀ।
ਅੱਜ ਤੁਸੀਂ ਇੱਥੇ ਕੀ ਕਰ ਰਹੇ ਹੋ?
ਸੇਵਾ।
ਹੈ?
ਸੇਵਾ।
ਸੇਵਾ। ਛਬੀਲ ਲਾਈ ਹੈ ਠੰਡੇ ਮਿੱਠੇ ਪਾਣੀ ਦੀ?
ਹਾਂਜੀ।
ਹਾਂ, ਪੀ ਰਹੇ ਨੇ ਲੋਕ?
ਹਾਂਜੀ।
ਗਰਮੀ ਕਿੰਨੀ ਕੁ ਹੈ?
ਬਹੁਤ।
ਬਹੁਤ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਨੈਣਾ ਜੀ।
ਹਾਂਜੀ, ਅੱਜ ਇਹ ਛੋਟੇ ਛੋਟੇ ਬੱਚਿਆਂ ਨੇ ਛਬੀਲ ਲਾਈ ਹੈ, ਬੜੀ ਸ਼ਰਧਾ ਭਾਵਨਾ ਦੇਖਣ ਦੇ ਵਿੱਚ ਮਿਲਦੀ ਹੈ।
ਹਾਂਜੀ ਹਾਂਜੀ।
ਇਹ ਕੀ ਕਿਹਨਾਂ ਕਿਹਨਾਂ ਦਾ ਸਹਿਯੋਗ ਹੈ?
ਇਹ ਸਭ ਤੋਂ ਪਹਿਲਾਂ ਸਹਿਯੋਗ ਤਾਂ ਸ੍ਰੀ ਵਿਸ਼ਨੂੰ ਭਗਵਾਨ ਦਾ, ਉਹਨਾਂ ਦੀ ਇਕਾਦਸ਼ੀ ਅੱਜ, ਸਭ ਤੋਂ ਵੱਡੀ ਇਕਾਦਸ਼ੀ ਜੀ, ਨਿਰਜਲਾ ਇਕਾਦਸ਼ੀ।
ਜੀ। ਜੀ।
ਇਸ ਦਿਨ ਪਾਣੀ ਦਾ ਦਾਨ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ।
ਜੀ।
ਹਾਂਜੀ, ਇਸ ਕਰਕੇ ਸਾਰੇ ਛੋਟੇ ਬੱਚਿਆਂ ਨੇ ਰਲ ਕੇ ਛਬੀਲ ਲਗਾਈ ਹੈ। ਸਾਰੇ ਨਿੱਕੇ ਨਿੱਕੇ ਬੱਚੇ ਸਵੇਰ ਦੇ ਸਾਢੇ ਨੌ ਵਜੇ ਦੇ ਲੱਗੇ ਹੋਏ ਹੈ ਜੀ, ਤੇ ਸ਼ਾਮ ਤੱਕ ਸਾਰਾ ਕੰਮ ਕਰਵਾ ਕੇ ਫਿਰ ਇਹ ਜਾਣਗੇ ਆਪਣੇ ਆਪਣੇ ਘਰਾਂ 'ਚ।
ਅੱਛਾ ਜੀ। ਜੀ।
ਜਦ ਤੱਕ ਇੱਥੇ ਹੀ ਰਹਿਣਗੇ ਸਾਰੇ ਬੱਚੇ।
ਓਕੇ।
ਹਾਂਜੀ।
ਸੋ ਕਲੈਕਸ਼ਨ ਵੀ ਕੀਤੀ ਹੈ ਇਹਨਾਂ ਨੇ?
ਨਹੀਂ ਜੀ, ਕਲੈਕਸ਼ਨ ਕੋਈ ਨਹੀਂ ਕਰ- ਕੀਤੀ ਅਸੀਂ ਜੀ।
ਹਾਂਜੀ।
ਇਹ ਸਾਰਾ ਸਹਿਯੋਗ ਸਾਡੇ ਸ਼ਿਵ ਮੰਦਿਰ ਦਾ ਜੀ।
ਜੀ।
ਹਾਂਜੀ, ਮੰਦਿਰ ਵੱਲੋਂ ਹੀ ਸਾਰਾ ਆਇਆ, ਸਾਰਾ ਜਿੰਨਾ ਵੀ ਖਰਚਾ ਆਇਆ ਸਭ ਸ਼ਿਵ ਮੰਦਿਰ ਵੱਲੋਂ ਹੀ ਆਇਆ ਜੀ।
ਸ਼ਿਵ ਮੰਦਰ ਵੱਲੋਂ ਆਇਆ।
ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਆ ਆਪਾਂ ਗਰਮੀ ਦੀ ਰਾਹਤ ਨੂੰ ਲੈ ਕੇ?
ਗਰਮੀ ਰਾਤ ਹੈ ਕਿ ਚਲੋ ਸਾਰੇ ਲੋਕਾਂ ਨੂੰ ਠੰਡੇ ਪਾਣੀ ਪਾਣੀ ਮਿਲੇ, ਠੀਕ ਹੈ।
ਜੀ।
ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਜਿਹੜਾ ਵੀ ਰਹਿ ਰਿਹਾ ਸਭ ਖੁਸ਼ ਰਹਿਣ ਤੇ ਨਾਲੇ ਸਭ ਨੂੰ ਪਰਮਾਤਮਾ ਠੰਡਾ ਰੱਖੇ ਤੇ ਖੁਸ਼ ਰੱਖੇ।
ਨਾਮ ਹੈ ਬੇਟਾ?
ਯਸ਼ਵੀ ਸ਼ਰਮਾ ਅੰਕਲ।
ਓਕੇ, ਅੱਜ ਤੁਸੀਂ ਇਹ ਇਹ ਕੀ ਕਰ ਰਹੇ ਹੋ, ਕੀ ਪ੍ਰੋਗਰਾਮ ਚੱਲ ਰਿਹਾ ਇੱਥੇ?
ਅੰਕਲ, ਇਹ ਅਸੀਂ ਸਵੇਰ ਤੋਂ ਛਬੀਲ ਲਾਈ ਹੋਈ ਹੈ, ਗਰਮੀ ਦੀ ਰਾਹਤ ਲੋਕਾਂ ਨੂੰ ਮਿਲੇ ਤਾਂ ਫਿਰ ਅਸੀਂ ਠੰਡੇ ਪਾਣੀ ਤੇ ਮਿੱਠੇ ਪਾਣੀ ਦੀ ਛਬੀਲ ਲਾਈ ਹੋਈ ਸੀ।
ਅੱਛਾ, ਕਿੰਨੇ ਬੱਚੇ ਐ?
ਅਸੀਂ ਅੰਕਲ ਚਾਰ ਪੰਜ ਛੇ ਬੱਚੇ ਹੀ ਹਾਂ ਅਸੀਂ।
ਅੱਛਾ, ਤੁਸੀਂ ਇਕੱਲੇ ਹੀ ਸੇਵਾ ਕਰ ਰਹੇ ਹੋ ਪੂਰਾ?
ਹਾਂਜੀ। ਨਹੀਂ ਨਹੀਂ, ਐ ਤਾਂ ਸਾਡੇ ਹੈਗੇ ਆ ਮਤਲਬ ਡਾਕਟਰ ਸਾਹਿਬ ਜਿਹੜੇ ਇੱਥੇ ਪ੍ਰਧਾਨ ਹੈ, ਉਹ ਵੀ ਸਵੇਰ ਦੇ ਲੱਗੇ ਹੋਏ ਸਾਰੇ, ਮਤਲਬ ਰਲ ਕੇ ਸੇਵਾ ਕਰ ਰਹੇ ਆ ਜੀ।
ਜੀ। ਠੀਕ ਹੈ, ਸੋ ਇਸ ਮੰਦਿਰ ਦਾ ਪੂਰਾ ਸਹਿਯੋਗ ਹੈ?
ਹਾਂਜੀ ਅੰਕਲ, ਸਾਰਾ ਸਹਿਯੋਗ ਮੰਦਰ ਦਾ ਹੀ ਹੈ, ਮਤਲਬ ਰੱਬ ਦਾ ਹੈਗਾ ਕਿ ਉਹਨਾਂ ਦੀ ਮਿਹਰ ਨਾਲ ਅਸੀਂ ਛੋਟੇ ਛੋਟੇ ਪ੍ਰੋਗਰਾਮ ਜਿਹੜੇ ਹੈਗੇ ਆ ਕਰਦੇ ਰਹਿੰਦੇ ਹਾਂ।
ਤੇ ਕੱਲ ਨੂੰ ਕੀ ਪ੍ਰੋਗਰਾਮ ਹੈ?
ਕੱਲ੍ਹ ਨੂੰ ਅੰਕਲ ਅਸੀਂ ਆਈਸਕ੍ਰੀਮਾਂ ਦੀ ਮਤਲਬ ਕਰੂੰਗੇ, ਆਈਸਕ੍ਰੀਮਾਂ ਵੰਡਾਂਗੇ। ਛੋਟੇ ਬੱਚਿਆਂ ਦਾ ਚਾਅ ਹੀ ਹੁੰਦਾ ਆਈਸਕ੍ਰੀਮ ਖਾਣਾ ਗਰਮੀਆਂ 'ਚ।
ਓਕੇ
ਬਸ ਹੁਣ ਰੱਬ ਦੀ ਮਿਹਰ ਨਾਲ ਹੁਣ ਆਈਸਕ੍ਰੀਮਾਂ ਦਾ ਕੱਲ੍ਹ ਤੋਂ ਕਰੂੰਗੇ ਅਸੀਂ।
ਓਕੇ।
ਹਾਂਜੀ, ਧੰਨਵਾਦ ਜੀ।
ਕੀ ਨਾਮ ਹੈ ਬੇਟਾ?
ਪਲਕ ਸ਼ੁਕਲਾ ਹੈ ਜੀ।
ਅ, ਅੱਜ ਛਬੀਲ ਲਗਾਈ ਹੈ, ਤੁਸੀਂ ਵੀ ਨਾਲ ਰਲੇ ਹੋਏ ਹੋ?
ਹਾਂਜੀ।
ਅ, ਸੇਵਾ ਕਰ ਰਹੇ?
ਹਾਂਜੀ, ਪੂਰੀ ਕਿ ਬਸ ਐਵੇਂ ਹੀ ਹੈ ਕਿ ਗਰਮੀ ਹੈ ਕਾਫੀ ਹੋ ਰਹੀ ਹੈ ਹੁਣ ਅੱਜ ਕੱਲ੍ਹ, ਤਾਂ ਉਹਦੇ ਲਈ ਮਤਲਬ ਲੋਕ ਆਉਂਦੇ ਜਾਂਦੇ ਬਸ ਲੋਕਾਂ ਨੂੰ ਉਹ ਮਿਲੀ ਜਾਵੇ, ਰਾਹਤ ਮਿਲੀ ਜਾਵੇ ਥੋੜ੍ਹੀ ਥੋੜ੍ਹੀ ਬਸ।
ਜੀ।
ਹਾਂਜੀ।
ਕੀ ਨਾਮ ਹੈ?
ਰਾਘਵ।
ਅੱਜ ਕੀ ਕਰ ਰਹੇ ਇੱਥੇ ਤੁਸੀਂ?
ਸੇਵਾ। ਸੇਵਾ।
ਸੇਵਾ ਕੀ ਪਿਲਾ ਰਹੇ ਆ?
ਠੰਡਾ ਪਾਣੀ।
ਕੀ ਨਾਮ ਹੈ?
ਅਭੈ ਸ਼ੁਕਲਾ।
ਅ, ਅੱਜ ਕੀ ਸੇਵਾ ਕਰ ਰਹੇ ਇੱਥੇ?
ਛਬੀਲ ਦੀ ਸੇਵਾ ਕਰ ਰਹੇ ਹਾਂ ਜੀ।
ਅੱਛਾ, ਮਿੱਠਾ ਪਾਣੀ ਹੈ, ਕੌੜਾ ਪਾਣੀ ਹੈ?
ਮਿੱਠਾ ਹੈ ਜੀ।
ਅੱਛਾ, ਜਲਜੀਰਾ ਨਹੀਂ ਲਾਇਆ?
ਨਹੀਂ, ਜਲਜੀਰਾ ਨਹੀਂ ਲਾਇਆ।
ਅੱਛਾ, ਨਾਲੇ ਕਹਿੰਦੇ ਕੁਲਫੀਆਂ ਲਾਣੀਆਂ ਨੇ।
ਹਾਂਜੀ, ਕੱਲ੍ਹ ਆਉਂਗੇ।
ਕੱਲ੍ਹ ਨੂੰ ਕੁਲਫੀਆਂ ਲਾਉਂਗੇ?
ਹਾਂਜੀ।
ਅੱਛਾ, ਫਿਰ ਕੱਲ੍ਹ ਨੂੰ ਤਾਂ ਕਾਫੀ ਰਸ਼ ਹੋ ਜਾਣਾ।
ਹਾਂਜੀ।
ਅੱਛਾ, ਸਭ ਨੂੰ ਖਿਲਾ ਦੂੰਗੇ ਕੁਲਫੀਆਂ?
ਹਾਂਜੀ।
ਠੀਕ ਹੈ। ਸੋ ਅੱਜ ਕਿੰਨੀ ਕੁ ਸੇਵਾ ਕਰ ਰਹੇ ਹੋ?
ਕਾਫੀ ਸੇਵਾ ਕਰ ਰਹੇ ਹਾਂ ਜੀ ਸਾਰੀ, ਜਿਵੇਂ ਇੱਥੇ ਸਾਰੇ ਕਰ ਰਹੇ ਹੈ ਸੇਵਾ।
ਅੱਛਾ।
ਹਾਂਜੀ।
ਸੋ ਸਹਿਯੋਗ ਕਿਹਦਾ ਹੈ?
ਸੇ ਮੰਦਰ ਦਾ ਹੀ ਹੈ ਜੀ ਸਾਰਾ ਸਹਿਯੋਗ।
ਨਗਰ ਕੌਂਸਲ ਕੁਰਾਲੀ ਦੇ ਬਿਲਕੁਲ ਸਾਹਮਣੇ ਜੋ ਛਬੀਲ ਲੱਗੀ ਹੋਈ ਹੈ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹੋਗੇ ਜੀ ਅੱਜ ਦੀ ਛਬੀਲ ਬਾਰੇ?
ਬਹੁਤ ਬੜੀਆ ਜੀ, ਨਿਰਜਲਾ ਇਕਾਦਸ਼ੀ ਅੱਜ ਦਿਨ ਬਹੁਤ ਬੜੀਆ।
ਜੀ, ਹਾਂਜੀ।
ਛਬੀਲ ਲਗਾਈ ਉਸ ਖੁਸ਼ੀ ਵਿੱਚ ਆਪਾਂ ਨੇ
ਜੀ। ਸੋ ਕਿੰਨੇ ਵਜੇ ਦੀ ਚੱਲ ਰਹੀ ਆ?
ਸਵੇਰੇ ਚਾਲੀ ਦਸ ਵਜੇ ਦੀ ਸ਼ਾਮ ਦਾ ਚੱਲੂਗੀ।
ਜੀ, ਅੱਛਾ ਜੀ।
ਹਾਂਜੀ।
ਗਰਮੀ ਬਹੁਤ ਹੈ।
ਬਹੁਤ ਗਰਮੀ ਹੈ ਜੀ।
ਹਾਂਜੀ ਟੰਡਨ ਸਾਹਿਬ, ਅੱਜ ਤੁਸੀਂ ਇੱਥੇ ਛਬੀਲ ਲਗਾਈ ਹੋਈ ਹੈ, ਕੀ ਕਹਿਣਾ ਚਾਹੁੰਦੇ ਆ?
ਇਹ ਸਾਰੀ ਮਾਰਕੀਟ ਵੱਲੋਂ ਹੈ ਜੀ ਛਬੀਲ ਤੇ ਮਹਾਮਾਈ ਦੀ ਪੱਚੀਵੀਂ ਸਾਲਗਿਰਾ ਹੈ ਜੀ ਅੱਜ ਸ਼ੋਭਾ ਯਾਤਰਾ ਸ਼ਾਮ ਨੂੰ ਨਿਕਲਣੀ ਹੈ, ਉਸ ਉਪਲਕਸ਼ ਵਿੱਚ ਵੀ ਇਹ ਸ਼ੋਭਾ ਯਾਤਰਾ ਦੇ ਉਹਦੇ ਵਿੱਚ ਕੱਢੀ ਗਈ ਹੈ।
ਜੀ। ਜੀ। ਇਹ ਜਿਹੜੀ ਸ਼ੋਭਾ ਯਾਤਰਾ ਕਿੱਥੋਂ ਨਿਕਲਣੀ ਹੈ, ਕਿੱਥੇ ਤੱਕ?
ਦੁਰਗਾ ਸ਼ਿਵ ਸ਼ਕਤੀ ਮੰਦਿਰ ਤੋਂ ਨਿਕਲ ਕੇ ਜੀ ਇਹ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਜੀ ਮੁੜ ਕੇ ਫਿਰ ਸ਼ਿਵ ਮੰਦਿਰ ਪਹੁੰਚੇਗੀ ਜੀ।
ਕਿੰਨੇ ਵਜੇ ਦਾ ਟਾਈਮ ਹੈ?
ਸਾਢੇ ਚਾਰ ਵਜੇ ਦਾ ਟਾਈਮ ਹੈ ਜੀ। ਜੀ, ਸਾਢੇ ਚਾਰ ਵਜੇ ਦਾ। ਤੇ ਸ਼ੋਭਾ ਯਾਤਰਾ ਲਈ ਵੀ ਇਹ ਛਬੀਲ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਜੀ।
ਜੀ। Thank you. ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਛਬੀਲ ਬਾਰੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਕਵਰ ਕਰ ਰਹੇ ਸਾਨੂੰ, ਐਡਾ ਬੜਾ ਕੰਮ ਕੋਈ ਕਰ ਨਹੀਂ ਰਹੇ ਅਸੀਂ, ਪਰ ਫਿਰ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਜਿਵੇਂ ਤੁਹਾਨੂੰ ਪਤਾ ਹੀ ਅੱਜ ਨਿਰਜਲਾ ਇਕਾਦਸ਼ੀ ਹੈ, ਬਹੁਤ ਬੜਾ ਮਹੱਤਵ ਹੈ ਇਸ ਦਿਨ ਦਾ, ਤੇ ਉਸ ਉਪਲਕਸ਼ ਵਿੱਚ ਮਾਰਕੀਟ ਨੇ ਮਿਲ ਕੇ ਮਾਰਕੀਟ ਦੇ ਸਹਿਯੋਗ ਦੇ ਨਾਲ ਸਾਰਾ ਪ੍ਰੋਗਰਾਮ ਸਿਰਜਿਆ ਜਾ ਰਿਹਾ। ਤੇ ਸ਼ੋਭਾ ਯਾਤਰਾ ਜਿਵੇਂ ਟੰਡਨ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਮਾਤਾ ਦਾ ਪੱਚੀਵਾਂ ਹੈਪੀ ਬਰਥਡੇ ਹੈ ਇਹ, ਮੇਰਾ ਵਾਲੀ ਮਾਤਾ ਦਾ, ਠੀਕ ਹੈ ਜੀ, ਉਸ ਉਪਲਕਸ਼ ਦੇ ਵਿੱਚ ਇਹ ਪ੍ਰੋਗਰਾਮ ਹੈ। ਧੰਨਵਾਦ ਜੀ।
ਸੋ ਤੁਸੀਂ ਦੇਖਿਆ ਤੇ ਸੁਣਿਆ ਜੋ ਕੁਰਾਲੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਹਾਨੂੰ ਛਬੀਲਾਂ ਲੱਗੀਆਂ ਹੋਈਆਂ ਦਿਖਾਈਆਂ ਨੇ, ਗੱਲਬਾਤ ਵੀ ਕੀਤੀ ਹੈ। ਸੋ ਇਦਾਂ ਦੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਅੱਗੇ ਨੂੰ ਜੁੜੇ ਰਹੋ। ਧੰਨਵਾਦ।